ਸਤਿ ਸ਼੍ਰੀ ਅਕਾਲ, ਮੈਂ ਰਾਜਵੀਰ ਕੌਰ, jaspreet mahla ਦੀ ਮੰਗੇਤਰ, ਜੋ ਕਿ ਜਥੇਦਾਰ tirath singh mahla ਦੇ ਸੁਪੁੱਤਰ ਹਨ। ਮੇਰੇ ਸਹੁਰਾ ਸਾਹਿਬ ਜਥੇਦਾਰ tirath singh mahla, ਜੋ ਕਿ ਹਲਕਾ baghapurana ਤੋਂ ਇਲੈਕਸ਼ਨ ਲੜ ਰਹੇ ਹਨ, ਅਤੇ ਮੇਰੇ ਸਾਹਮਣੇ ਆਉਣ ਦਾ ਕਾਰਨ ਇਹ ਹੈ ਕਿ ਰਾਤ ਰਾਤ ਦੇ ਢਾਈ ਵਜੇ ਮੈਨੂੰ ਮੇਰੇ ਮਾਮੇ ਦੇ ਮੁੰਡੇ ਦਾ ਫੋਨ ਆਉਂਦਾ ਹੈ ਕਿ ਰਾਜਵੀਰ, ਤੇਰੀਆਂ ਅਤੇ ਜਸਪ੍ਰੀਤ ਦੀਆਂ ਫੋਟੋਆਂ ਕਿਸੇ ਨੇ Facebook 'ਤੇ ਪਾ ਤੀਆਂ। ਮੈਂ ਇੱਥੇ ਕੈਨੇਡਾ ਵਿੱਚ ਰਹਿ ਰਹੀ ਹਾਂ ਅਤੇ ਮੈਂ ਸੁਬਾਹ ਕੰਮ 'ਤੇ ਜਾਣਾ ਸੀ ਅਤੇ ਮੈਂ ਰਾਤ ਦੇ ਢਾਈ ਵਜੇ ਦੀ ਉੱਠੀ, ਮੈਂ ਇੱਕ ਮਿੰਟ ਨਹੀਂ ਸੁੱਤੀ। ਮੇਰੇ 'ਤੇ ਇੰਨੀ ਟੈਨਸ਼ਨ, ਇੰਨਾ ਮੇਰੇ 'ਤੇ ਸਟਰੈਸ ਪਿਆ ਉਸ ਚੀਜ਼ ਦਾ ਕਿ ਮੈਨੂੰ ਨੀਂਦ ਹੀ ਨਹੀਂ ਆਈ। ਮੈਂ ਜਦ ਦੇਖੀਆਂ ਫੋਟੋਆਂ, ਮੈਂ ਉਹਨੂੰ ਕਿਹਾ ਮੈਨੂੰ ਭੇਜ। ਉਹਨਾਂ ਵਿੱਚੋਂ ਕੁਛ ਫੋਟੋਆਂ ਸੀਗੀਆਂ ਸਾਡੀਆਂ ਅਤੇ ਕੁਛ ਫੋਟੋਆਂ ਉਹਨਾਂ ਨੇ ਇਹੋ ਜਿਹੀਆਂ ਪਾਈਆਂ ਸੀ ਜੋ ਕਿ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਉਹਨਾਂ ਨੇ ਨਿਊਡ ਫੋਟੋਆਂ 'ਤੇ ਮੇਰੇ ਅਤੇ ਮੇਰੇ ਮੰਗੇਤਰ ਦਾ ਚਿਹਰਾ ਲਾ ਕੇ ਉਹ ਫੋਟੋਆਂ ਪਾਈਆਂ, ਸਿਰਫ ਕਾਹਦੇ ਲਈ? ਚਾਰ ਵੋਟਾਂ ਲਈ, ਮੇਰੇ ਡੈਡੀ ਜੀ, ਸਹੁਰਾ ਸਾਹਿਬ ਨੂੰ ਬਦਨਾਮ ਕਰਨ ਦੇ ਲਈ। ਇਹਨਾਂ ਕਾਂਗਰਸੀਆਂ ਦੀ ਘਟੀਆ ਰਾਜਨੀਤੀ, ਜੋ ਕਿ ਸਿਰਫ ਚਾਰ ਵੋਟਾਂ ਦੀ ਖਾਤਰ ਸਾਡੇ ਪਰਿਵਾਰ ਨੂੰ, ਮੇਰੇ ਸਹੁਰਾ ਸਾਹਿਬ ਨੂੰ ਬਦਨਾਮ ਕਰਨ ਦੇ ਲਈ ਆਹ ਰਾਜਨੀਤੀ ਖੇਡਦੇ ਪਏ ਆ। ਮੇਰੀ ਤੁਹਾਡੇ ਲੋਕਾਂ ਸਾਹਮਣੇ ਇੱਕੋ ਹੀ ਬੇਨਤੀ ਆ ਕਿ ਵੀਰੋ, ਕਿਰਪਾ ਕਰਕੇ ਇਹਨਾਂ ਨੂੰ ਦਿਖਾ ਦਿਓ ਵੋਟਾਂ ਵਿੱਚ ਕਿ ਕਿਵੇਂ ਰਾਜਨੀਤੀ ਖੇਡੀ ਜਾਂਦੀ ਆ, ਇਹ ਘਟੀਆ ਰਾਜਨੀਤੀ। ਮੈਂ ਵੀ ਕਿਸੇ ਦੀ ਧੀ ਭੈਣ ਆ, ਮੇਰਾ ਮੇਰੇ ਵੀ ਭਰਾ, ਮੇਰੇ ਵੀ ਪਿਓ ਆ। ਉਹਨਾਂ ਨੂੰ ਕਿਵੇਂ ਲੱਗੂਗਾ ਜਦੋਂ ਉਹ ਇਹੋ ਜਿਹੀਆਂ ਫੋਟੋਆਂ ਦੇਖਣਗੇ? ਆਪਾਂ ਨੂੰ ਪਤਾ ਅੱਜ ਕੱਲ੍ਹ ਕੀ ਚੱਲਦਾ ਪਿਆ, ਕਿਵੇਂ ਫੋਟੋਆਂ ਐਡਿਟ ਹੁੰਦੀਆਂ, ਕਿਵੇਂ ਕੀ ਹੁੰਦਾ, ਪਰ ਆਪਣੇ ਮਾਂ ਪਿਓ ਬਹੁਤ ਭੋਲੇ ਹੁੰਦੇ ਆ, ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਕੁਛ ਨਹੀਂ ਪਤਾ। ਉਹਨਾਂ ਨੇ ਸਿਰਫ ਇੱਕ ਚੀਜ਼ ਦੇਖਣੀ ਆ ਵੀ ਸਾਡੇ ਬੱਚੇ ਦਾ ਚਿਹਰਾ ਉੱਤੇ। ਮੇਰੇ ਪਿਓ 'ਤੇ ਕੀ ਬੀਤੂਗੀ? ਮੈਂ ਇੱਕ ਸਧਾਰਨ ਪਰਿਵਾਰ ਤੋਂ ਹਾਂ। ਮੇਰੇ ਪਿਓ ਨੇ ਮੈਨੂੰ ਜਸਪ੍ਰੀਤ ਮਾਹਲੇ ਨਾਲ ਮੈਨੂੰ ਮੇਰਾ ਰਿਸ਼ਤਾ ਪੱਕਾ ਕੀਤਾ ਹੈ, ਜਦ ਕਿ ਮੇਰੇ ਮਾਂ ਪਿਓ ਖੁਸ਼ ਆ, ਮੇਰਾ ਸਾਰਾ ਪਰਿਵਾਰ ਖੁਸ਼ ਆ। ਤੁਸੀਂ ਬਿਨਾਂ ਪੁੱਛੇ ਕਿਸੇ ਦੀ ਵੀ ਕੋਈ ਵੀ ਪਰਸਨਲ ਲਾਈਫ ਵਿੱਚ ਦਖਲ ਅੰਦਾਜ਼ੀ ਕਿਵੇਂ ਕਰ ਸਕਦੇ ਆ?
ਮੈਂ ਇਹਨਾਂ ਦੇ ਖਿਲਾਫ ਕੇਸ ਫਾਈਲ ਕਰੂੰਗੀ। ਮੈਨੂੰ ਆਪਦੇ ਕਾਨੂੰਨ 'ਤੇ ਪੂਰਾ ਭਰੋਸਾ ਹੈ, ਪਰ ਮੈਨੂੰ ਆਪਦੇ baghapurana ਦੇ ਲੋਕਾਂ ਤੋਂ ਵੀ ਇਨਸਾਫ ਚਾਹੀਦਾ। ਦਿਖਾ ਦਿਓ ਇਹਨਾਂ ਨੂੰ ਕਿ ਇਹੋ ਜਿਹੀ ਘਟੀਆ ਰਾਜਨੀਤੀ ਦਾ ਹਸ਼ਰ ਕੀ ਹੁੰਦਾ, ਜਿਹਦੇ ਵਿੱਚ ਤੁਸੀਂ ਆਪਦੀਆਂ ਧੀਆਂ ਭੈਣਾਂ ਨੂੰ ਬਦਨਾਮ ਕਰੋ। ਇਲੈਕਸ਼ਨ ਲੜੋ, ਮੰਨਿਆ ਕਿ ਹਾਂ ਇੱਕ ਦੂਜੇ ਨੂੰ ਬੁਰਾ ਭਲਾ ਕਹਿੰਦੇ ਆ, ਬਹੁਤ ਕੁਛ ਕਹਿੰਦੇ ਆ, ਕਰਦੇ ਆ, ਪਰ ਧੀਆਂ ਭੈਣਾਂ ਤਾਂ ਸਭ ਦੀਆਂ ਕਹਿੰਦੇ ਸਾਂਝੀਆਂ ਹੁੰਦੀਆਂ। ਉਹਨਾਂ ਨੂੰ ਤੁਸੀਂ ਬਦਨਾਮ ਕਰਦੇ ਆ। ਤੁਸੀਂ ਇਹੋ ਜਿਹੀ ਘਟੀਆ ਰਾਜਨੀਤੀ, ਅਸੀਂ ਕੱਲ੍ਹ ਨੂੰ ਲੋਕ ਲੋਕ ਤੁਹਾਨੂੰ ਵੋਟਾਂ ਇਸ ਲਈ ਪਾਉਂਦੇ ਆ ਤਾਂ ਕਿ ਆਪਦੀ ਸੁਰੱਖਿਆ ਲਈ, ਆਪਦੀ ਤੁਸੀਂ ਉਹਨਾਂ ਦੀ ਸੇਵਾ ਕਰ ਸਕੋ। ਤੁਸੀਂ ਆਹ ਸੇਵਾ ਕਰਨੀ ਹੈ ਕਿ ਤੁਸੀਂ ਉਹਨਾਂ ਦੀਆਂ ਕੁੜੀਆਂ ਨੂੰ ਬਦਨਾਮ ਕਰੋ। ਮੇਰੀ ਇੱਕੋ ਹੀ ਬੇਨਤੀ ਆ, ਅੱਜ ਇਹ ਮੇਰੇ ਨਾਲ ਹੋਇਆ, ਕੱਲ੍ਹ ਨੂੰ ਇਹ ਤੁਹਾਡੀਆਂ ਧੀਆਂ ਨਾਲ ਵੀ ਹੋ ਸਕਦਾ। ਇਹ ਦੋ ਵੋਟਾਂ ਲਈ ਇਹ ਕੁਛ ਵੀ ਕਰ ਸਕਦੇ ਆ। ਜੋ ਇਹਨਾਂ ਨੇ ਘਟੀਆ ਫੋਟੋਆਂ ਐਡਿਟ ਕਰਕੇ ਫੋਟੋਆਂ ਕਾਂਗਰਸੀਆਂ ਨੇ ਘਟੀਆ ਇਹ ਰਾਜਨੀਤੀ ਖੇਡੀ ਆ, ਵੀਰੋ ਇਹਨਾਂ ਨੂੰ ਦਿਖਾ ਦਿਓ, ਇਹਨਾਂ ਨੂੰ ਦਿਖਾ ਦਿਓ, ਇਹਨਾਂ ਨੂੰ ਦੱਸ ਦਿਓ ਵੀ ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ। ਕੱਲ੍ਹ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਸੀ ਅਤੇ ਤੁਸੀਂ ਉਹ ਅਸੀਂ ਉਹਨਾਂ ਦੀਆਂ ਬੱਚੀਆਂ, ਹਰ ਕੋਈ ਉਹਨਾਂ ਦਾ ਬੱਚਾ ਏ। ਤੁਸੀਂ ਨਾ ਗੁਰਦੁਆਰੇ ਜਾਣ ਦੀ ਬਜਾਏ, ਉਹਨਾਂ ਦਾ ਨਾਮ ਜਪਣ ਦੀ ਬਜਾਏ, ਪਾਠ ਕਰਨ ਦੀ ਬਜਾਏ ਤੁਸੀਂ ਆਹ ਰਾਜਨੀਤੀਆਂ ਖੇਡਦੇ ਸੀ ਵੀ ਕਿਵੇਂ ਕਿਸੇ ਦੀ ਕੁੜੀ ਨੂੰ ਬਦਨਾਮ ਕੀਤਾ ਜਾਵੇ। ਸ਼ਰਮ ਕਰ ਲਓ। ਮੇਰੇ ਡੈਡੀ ਸਹੁਰਾ ਸਾਹਿਬ ਜੀ, ਉਹਨਾਂ ਨੇ ਅੱਜ ਤੀਕਰ ਕਿਸੇ ਦੇ ਪਰਿਵਾਰ ਨੂੰ ਵਿੱਚ ਨਹੀਂ ਲੈ ਕੇ ਆਂਦਾ। ਰਾਜਨੀਤੀ ਖੇਡੋ, ਸਫਾਈ ਨਾਲ ਕਰੋ, ਲੋਕਾਂ ਦੇ ਕੰਮ ਕਰੋ। ਪੰਜ ਸਾਲ ਸੀ ਤੁਹਾਡੇ ਕੋਲ, ਲੋਕਾਂ ਦੇ ਕੰਮ ਕਰਦੇ, ਲੋਕਾਂ ਕੋ ਆਹ ਕੁਛ ਕਰਨ ਦੀ ਲੋੜ ਹੀ ਨਹੀਂ ਸੀ ਪੈਣੀ ਤੁਹਾਨੂੰ। ਤੁਹਾਡੇ ਕੰਮ ਮੂੰਹੋਂ ਬੋਲਣੇ ਸੀ। ਲੋਕਾਂ ਨੇ ਕਹਿਣਾ ਸੀ ਭਾਈ ਸਾਡੀ ਸੇਵਾ ਕੀਤੀ ਪੰਜ ਸਾਲ ਇਹਨਾਂ ਨੇ, ਅਸੀਂ ਇਹਨਾਂ ਨੂੰ ਵੋਟ ਪਾਈਏ।
ਤੁਸੀਂ ਕੰਮ ਕੋਈ ਕੀਤਾ ਨਹੀਂ ਤੇ ਹੁਣ ਤੁਸੀਂ ਮੇਰੇ ਪਰਿਵਾਰ ਨੂੰ ਬਦਨਾਮ ਕਰਨ ਤੇ ਆ ਗਏ ਆ। ਪਹਿਲਾਂ ਤੁਸੀਂ ਮੇਰੇ ਮੰਗੇਤਰ ਤੇ, ਉਹਨਾਂ ਦੇ ਵੱਡੇ ਭਰਾ ਸੁਖਜੀਤ ਮਾਹਲਾ ਤੇ ਤੁਸੀਂ ਝੂਠਾ ਕੇਸ ਕੀਤਾ। ਅਦਾਲਤ ਨੇ ਉਹ 'ਚੋਂ ਉਹਨਾਂ ਨੂੰ ਰਿਹਾ ਕੀਤਾ ਤੇ ਤੁਸੀਂ ਹੁਣ ਉਹ ਨਹੀਂ ਤੁਹਾਡੇ ਚੱਲਿਆ, ਹੁਣ ਤੁਸੀਂ ਕਿਹਾ ਵੀ ਕੁੜੀ ਨੂੰ ਫੜ ਲਓ। ਉੱਧਰ ਨਹੀਂ ਤਾਂ ਇੱਧਰ ਸਹੀ। ਵੀਰੇ, ਜਿਹਨੇ ਵੀ ਇਹ ਫੋਟੋਆਂ ਪਾਈਆਂ, ਕੌਣ ਨਹੀਂ ਆਪਦੇ ਮੰਗੇਤਰ ਨਾਲ ਫੋਟੋ ਕਰਾਉਂਦਾ? ਜਦੋਂ ਮੇਰੇ ਪਰਿਵਾਰ, ਮੇਰਾ ਪਰਿਵਾਰ ਖੁਸ਼ ਆ, ਮੇਰੇ ਦੋਨੇ ਪਰਿਵਾਰ ਖੁਸ਼ ਆ, ਤੈਨੂੰ ਫੋਟੋਆਂ ਤੂੰ ਦੋ ਪਾਈਆਂ, ਤੂੰ ਮੇਰੇ ਤੋਂ ਹੋਰ ਲੈ ਲਾ ਦੋ, ਮੈਂ ਭੇਜ ਦੂੰਗੀ। ਅਸੀਂ ਇਕੱਠੇ ਸਾਰੀ ਫੈਮਿਲੀ ਆ, ਅਸੀਂ ਘੁੰਮਣ ਫਿਰਨ ਵੀ ਇੱਥੇ ਬਾਹਰ ਕੈਨੇਡਾ ਵਿੱਚ ਵੀ ਇਕੱਠੇ ਜਾਂਦੇ ਹਾਂ। ਮੇਰਾ ਪਰਿਵਾਰ ਉੱਥੇ, ਹੁਣ ਮੇਰੇ ਮਾਮੇ ਦੇ ਮੁੰਡੇ ਦਾ ਵਿਆਹ ਸੀਗਾ, ਮੇਰਾ ਸਾਰਾ ਪਰਿਵਾਰ ਸੀ ਉੱਥੇ, ਮੇਰੇ ਮੰਮੀ ਡੈਡੀ, ਮੇਰੇ ਨਾਨਕੇ, ਸਾਰਾ ਪਰਿਵਾਰ ਸੀ ਮੇਰਾ ਉੱਥੇ। ਤੇ ਉੱਥੇ ਜਸਪ੍ਰੀਤ ਨੂੰ ਵੀ ਇਹਨਾਂ ਨੇ ਬੁਲਾਇਆ ਸੀ, ਇਹ ਵੀ ਗਏ ਸੀ। ਲਾਈਵ ਪਿਆ YouTube ਤੇ, ਵੇਖ ਲਓ, ਸਾਰਾ ਵੇਖ ਲਓ, ਮੇਰਾ ਸਾਰਾ ਪਰਿਵਾਰ ਆ ਉੱਥੇ। ਤਾਂ ਹੀ ਪਰਿਵਾਰ ਇਕੱਠੇ ਹੁੰਦੇ ਆ ਜੇ ਉਹਨਾਂ ਦਾ ਕੋਈ ਰਿਸ਼ਤਾ ਹੋਵੇ। ਕਿਸੇ ਨੂੰ ਬਦਨਾਮ ਕਰਨ ਤੋਂ ਪਹਿਲਾਂ ਕਿਰਪਾ ਕਰਕੇ ਪਲੀਜ਼ ਉਹਨਾਂ ਦਾ ਦੇਖ ਲਿਆ ਕਰੋ ਕੀ ਰਿਸ਼ਤਾ ਉਹਨਾਂ ਦਾ। ਇਹ ਘਟੀਆ ਰਾਜਨੀਤੀ ਨਾ ਖੇਡੋ ਕਿਸੇ ਨੂੰ ਬਦਨਾਮ ਕਰਨ ਦੇ ਲਈ, ਸਿਰਫ ਚਾਰ ਵੋਟਾਂ ਦੇ ਲਈ। ਮੇਰੇ ਡੈਡੀ ਜੀ ਸਰਦਾਰ tirath singh mahla, ਉਹਨਾਂ ਦੇ ਕੰਮ ਬੋਲਦੇ ਆ, ਉਹਨਾਂ ਦੀ ਸ਼ਰਾਫਤ ਬੋਲਦੀ ਆ। ਉਹਨਾਂ ਨੇ ਕਦੇ ਕਿਸੇ ਦੀ ਧੀ ਭੈਣ ਨੂੰ ਮਾੜਾ ਨਹੀਂ ਕਿਹਾ, ਉਹਨਾਂ ਨੂੰ ਲੋਕ ਤਾਂ ਪਿਆਰ ਕਰਦੇ ਆ। ਵੀਰੇ, ਤੁਸੀਂ ਆਹ ਕੁਛ ਕਰੋਗੇ ਤਾਂ ਫਿਰ ਤੁਹਾਨੂੰ ਵੋਟਾਂ ਕਾਹਦੀਆਂ ਮਿਲਣੀਆਂ? ਸ਼ਰਮ ਕਰ ਲਓ। ਮੈਨੂੰ ਇੰਨਾ ਰਾਤ ਦਾ ਸਟ੍ਰੈਸ ਹੋਇਆ ਪਿਆ, ਮੈਂ ਆਪਦੇ ਕੰਮ ਛੱਡ ਤੇ। ਕਿੰਨੇ ਕਿੰਨੇ ਲੋਕਾਂ ਨੇ ਆਪਦੇ ਧੀ ਪੁੱਤ ਬਾਹਰ ਭੇਜਿਆ। ਤੁਸੀਂ ਦੱਸੋ ਮੈਨੂੰ, ਤੁਹਾਡੇ ਧੀ ਪੁੱਤ ਬਾਹਰ ਨੇ, ਕਿਵੇਂ ਕਿੰਨੀ ਔਖਿਆਈ ਵਿੱਚ ਰਹਿੰਦੇ ਆ ਉਹ? ਤੁਹਾਨੂੰ ਇੱਥੋਂ ਦਾ ਵੈਦਰ ਵੀ ਪਤਾ, ਇੰਨੀ ਸਨੋ, ਇੰਨਾ ਕੁਛ, ਉਹਦੇ ਵਿੱਚ ਇੰਨੀ ਠੰਡ ਵਿੱਚ ਅਸੀਂ ਜਾਂਦੇ ਹਾਂ ਕੰਮਾਂ 'ਤੇ, ਮਿਹਨਤਾਂ ਕਰਦੇ ਹਾਂ, ਘਰ ਦੇ ਵੀ ਆਪ ਕੰਮ ਕਰਦੇ ਹਾਂ ਅਸੀਂ, ਉੱਤੋਂ ਫਿਰ ਤੁਸੀਂ ਸਾਨੂੰ ਟੈਨਸ਼ਨਾਂ ਦਿਓ, ਆਹ ਟੈਨਸ਼ਨਾਂ ਦਿਓ, ਜਿਹਦੇ 'ਚ ਸਾਡੀ ਕੋਈ ਗਲਤੀ ਵੀ ਨਹੀਂ।
ਤੁਸੀਂ ਇਹ ਨਹੀਂ ਸੋਚਦੇ ਵੀ ਉਹ ਕਿਸੇ ਦੀ ਭੈਣ ਆ, ਉਹ ਕਿਸੇ ਦੀ ਧੀ ਆ, ਉਹਦੇ ਪਿਓ 'ਤੇ ਕੀ ਬੀਤੂਗੀ ਜਦੋਂ ਉਹ ਵੇਖੂ ਵੀ ਹਾਂ ਉਹਦੀ ਧੀ ਨਾਲ ਕੀ ਹੋ ਰਿਹਾ। ਸ਼ਰਮ ਕਰ ਲਿਆ ਕਰੋ। ਕੰਮ ਕਰੋ, ਰੱਬ ਦਾ ਨਾਂ ਲਓ, ਰੱਬ ਨੇ ਆਪੇ ਸਭ ਕੁਝ ਠੀਕ ਕਰਨਾ ਜੇ ਤੁਸੀਂ ਠੀਕ ਆ ਤਾਂ। ਪਰ ਕਿਸੇ ਨੂੰ ਬਦਨਾਮ ਕਰਕੇ ਜਿਹੜੀ ਜਿੱਤ ਹਾਸਲ ਕੀਤੀ ਤਾਂ ਉਹਦਾ ਕੀ ਫਾਇਦਾ? ਰੱਬ ਤਾਂ ਵੇਂਹਦਾ। ਮੈਂ ਮੰਨਦੀ ਹਾਂ ਮੇਰੇ ਮਾਂ ਪਿਓ ਨੇ ਮੈਨੂੰ ਤੋਰਿਆ, ਪਰ ਤੁਸੀਂ ਇਹ ਵੇਖੋ, ਤੁਸੀਂ ਵੀ ਆਪਦੀਆਂ ਧੀਆਂ ਦੇ ਵਿਆਹ ਕਰਦੇ ਆ, ਪਰ ਕਿਹੜੀ ਧੀ ਆਪਦੇ ਪਿਓ ਦੇ ਸਾਹਮਣੇ ਆਪਦੇ ਘਰ ਵਾਲੇ ਨੂੰ ਇੱਦਾਂ ਜੱਫੀਆਂ ਪਾ ਕੇ ਮਿਲਦੀ ਆ ਜਾਂ ਕੁਛ ਵੀ ਕਰਦੀ ਆ? ਬੰਦੇ ਦੀ ਪ੍ਰਾਈਵੇਟ ਵੀ ਕੋਈ ਲਾਈਫ ਹੁੰਦੀ ਆ। ਜੇ ਤੁਸੀਂ ਸਾਡੇ ਫੋਨਾਂ 'ਚ ਹਰ ਫੋ ਹਰ ਬੰਦੇ ਦੇ ਫੋਨ 'ਚ ਆਪਦੀ ਵਾਈਫ ਨਾਲ ਫੋਟੋਆਂ ਹੁੰਦੀਆਂ, ਦੱਸੋ ਨਹੀਂ ਹੁੰਦੀਆਂ? ਸਾਡੀਆਂ ਵੀ ਸੀ। ਪਰ ਤੁਸੀਂ ਉਹਨਾਂ ਨੂੰ ਗਲਤ ਤਰੀਕੇ ਨਾਲ ਜੇ ਤੁਸੀਂ ਲੋਕਾਂ ਸਾਹਮਣੇ ਲੈ ਕੇ ਆਉਂਗੇ ਤਾਂ ਉਹ ਪਿਓ 'ਤੇ ਕੀ ਬੀਤੂਗੀ? ਅਸੀਂ ਤਾਂ ਇੱਕ ਸਧਾਰਨ ਫੈਮਿਲੀ ਤੋਂ ਆ। ਮੇਰੇ ਸਹੁਰਾ ਸਾਹਿਬ ਨੇ ਪੋਲੀਟਿਕਸ ਵਿੱਚ, ਉਹਨਾਂ ਦੇ ਪਰਿਵਾਰ ਦਾ ਕੀ ਕਸੂਰ ਆ? ਜੇ ਲੋਕਾਂ ਦੀ ਸੇਵਾ ਕਰਨਾ ਗਲਤ ਆ ਤਾਂ ਤੁਸੀਂ ਦੱਸ ਦਿਓ। ਤੁਸੀਂ ਖੁਦ ਕੁਛ ਕਰਨਾ ਨਹੀਂ, ਬਸ ਬਦਨਾਮ ਕਰਨਾ ਏ। ਕੰਮ ਕਰੋ ਵੀਰੇ, ਕੰਮ ਕਰੋ, ਚੰਗੇ ਕਰ ਕੰਮ ਕਰੋ, ਰੱਬ ਫਿਰ ਆਪੇ ਸਾਥ ਦਊਗਾ, ਨਾ ਕਿ ਆਹ ਘਟੀਆ ਚੀਜ਼ਾਂ ਕਰੋ, ਗੰਦੀ ਰਾਜਨੀਤੀ ਖੇਡੋ। ਮੇਰੀ ਇੱਕੋ ਬੇਨਤੀ ਆ ਮੇਰੇ baghapurana ਦੇ ਲੋਕਾਂ ਨੂੰ ਕਿ ਕਿਰਪਾ ਕਰਕੇ ਇਹਨਾਂ ਨੂੰ ਵੋਟਾਂ ਨਾ ਪਾਓ, ਇਹਨਾਂ ਨੂੰ ਆਪਦੇ ਪਿੰਡਾਂ ਵਿੱਚ ਨਾ ਵੜਨ ਦਿਓ। ਅੱਜ ਇਹਨਾਂ ਨੇ ਮੇਰੇ ਨਾਲ ਕੀਤਾ, ਕੱਲ੍ਹ ਨੂੰ ਤੁਹਾਡੀ ਵੀ ਧੀ ਹੋ ਸਕਦੀ ਆ, ਤੁਹਾਡੀ ਵੀ ਭੈਣ ਹੋ ਸਕਦੀ ਆ। ਇਹ ਚਾਰ ਵੋਟਾਂ ਲਈ ਇਹ ਕੁਛ ਵੀ ਕਰ ਸਕਦੇ ਆ। ਧੰਨਵਾਦ।